ਤੇ ਆਇਆ ਇਹ। ਕੋਈ ਨਹੀਂ, ਭੇਜਣਾ, ਭੇਜ ਦੂੰ, ਭਾਬੀ ਦਾ ਨੰਬਰ ਭੇਜ ਦਵਾਂ। ਕਿਹੜਾ WhatsApp ਚੱਲੇ ਇਸ ਨੰਬਰ ਪਰ? चल, यहीं भेज रहा हूँ, मैं मैसेज कर रहा हूँ।
ਨਹੀਂ, ਤੇ ਟਰਾਲੀਆਂ ਭਰ ਰਿਹਾ ਕਿ ਪੱਥਰ ਮਾਰ ਰਿਹਾ ਉੱਪਰ ਦੇ ਢਾਹਾਂ ਪਰ ਦੇ? ਢਾਹਾਂ ਪਰ ਦੇ ਪੱਥਰ ਮਾਰ ਰਿਹਾ ਜਾਂ ਟਰਾਲੀਆਂ ਭਰ ਰਿਹਾ? ਸਮਾਨ ਚੱਕ ਲਿਆਏ ਹੋ? ਉਹ ਸਾਲਾ ਰਾਹਿਲ ਵਾਲਾ। ਦੁਕਾਨ ਕਿੱਥੇ ਕਰ ਰਹੇ ਹੋ, ਕਹਿ ਰਿਹਾ?
ਦੁਕਾਨ ਲਗਾ ਰਿਹਾ, ਦੁਕਾਨ ਲਗਾ ਰਿਹਾ? ਦੁਕਾਨ ਲਗਾ ਕਿੱਥੇ ਹੈ?
ਪੋਗਲਾਂ ਪਰ ਕਰ ਲਈਆਂ ਤੇ। ਜਿੱਥੇ ਬੋੜੀ ਹੋਵੇ ਦੀ। ਹੈਂ? ਜਿੱਥੇ ਬੋੜੀ ਹੋਵੇ ਦੀ ਕਹਿੰਦੇ ਉੱਥੇ ਕਰ ਲਈ ਦੁਕਾਨ।
ਇੱਕ ਮੈਂ ਘਰ ਚਲਾ ਲਈ, ਇੱਕ ਤੂੰ ਚਲਾ ਲੈ ਉੱਥੇ।
ਨਹੀਂ, ਕੱਟੇ ਕੁੱਟੇ ਸੇ ਸੋਹਣੇ ਮੁੰਨ ਹੋ ਜੇ ਕਰੇ। ਆਂਗਣਵਾੜੀ ਵਿਹਲੀ ਹੀ ਪਈ ਆ। ਨਾਲੇ ਉੱਥੇ ਤੇ ਉਹ ਦੇਖੀ ਗਿਆ ਨੀਚੇ ਗੱਡੀਆਂ, ਟਰੈਕਟਰ, ਜੇਸੀਬੀਆਂ, ਫਿਰ ਆਂਦੇ ਜਾਂਦੇ ਦੇਖੀ ਗਿਆ, ਨਹਾਣੇ ਵਾਲੇ ਐ, ਹੋਰ ਐ। ਹੋਰ ਕਿਆ?
ਕੰਮ ਨਹੀਂ ਪਰ ਸਿੱਖਿਆ ਉਹ, ਕਿ ਸਿੱਖ ਲਿਆ ਉਹ?
ਹਾਂ, ਸਿੱਖ ਲਿਆ, ਹੁਣ ਹੱਥ ਲਗਾ ਤਾ ਉਸਕਾ ਚੱਲਣਾ।
ਰਨਿੰਗ ਰੂਨਿੰਗ ਤਾਂ ਨਹੀਂ ਆਉਂਦੀ ਇਹਨੂੰ? ਰਨਿੰਗ ਤਾਂ ਨਹੀਂ ਆਉਂਦੀ?
ਐ ਤਾਂ ਹੱਥ ਦਾ ਮਾਰ ਲੇ, ਉਸ ਤਰ੍ਹਾਂ ਨਹੀਂ ਹੈ, ਪਰ ਹੁਣ ਚੱਲ ਨਹੀਂ ਹੋਇਆ ਵੀ ਜਿਸ ਤਰ੍ਹਾਂ ਇਸ ਪਰ ਸਿੱਖ ਗਿਆ ਤਾਂ 5 ਕੁ ਮਹੀਨੇ ਕਿਸੇ ਹੋਰ ਪਾ ਲਾਇਆ ਜਾਂਦਾ ਬਾਹਰ। ਹੁਣ ਜੋ ਉੱਥੇ ਜਿੰਨਾ ਕੁ ਸਿੱਖਿਆ ਵਾ, ਇੰਨਾ ਕੁ ਸਿਖਾ ਦਿਆ, ਕੁਝ ਹੋਰ ਸਿੱਖ ਲੈਂਦਾ ਨਾ ਅਲੱਗ। ਹੈਂ? ਨਹੀਂ, ਸਿੱਖਣਾ ਤਾਂ ਪਵੇ ਹੀ ਹੈ ਯਾਰ। ਠੋਕਰਾਂ ਖਾ ਕੇ ਸਿੱਖਿਆ ਬੰਦਾ, ਉਰੇ ਦੇ ਨੇੜੇ ਸਿੱਖ ਗਿਆ ਓ। ਉਰੇ ਤਾਂ ਚੱਲ ਨਹੀਂ ਵੀ ਆਪਣੇ ਨੇੜੇ ਤੇੜੇ ਕੇ ਬੰਦੇ ਆ, ਮੈਂ ਬਾਹਰ ਹਰੇਕ ਤਰ੍ਹਾਂ ਦਾ ਬੰਦਾ ਹੋਵੇ, ਪਤਾ ਲੱਗੇ ਕਸਟਮਰ ਕਾ, ਕੈਸਾ ਕਸਟਮਰ ਹੈ, ਕਿਆ ਹੈ।
ਯਾਰ, ਉਹ ਤਾਂ ਚੱਲ ਇਹਨੇ ਸਿਖਾ ਦਿਆਂ। ਮਾਰੇ ਉਸ ਬੋਲੇ ਵੀਰੇ ਦਾ ਛੋਕਰਾ ਜਾਵਾ, 10,000 ਰੁਪਏ ਮਹੀਨਾ ਦੇਵਾਂ ਤੇ। ਕਾਲਕਾ ਜਾਵਾ ਤਾ। ਹਲੇ ਵੀ ਮੈਂ ਉਹਨੂੰ ਪੁੱਛਿਆ ਇੱਕ ਦਿਨ, ਮੈਂ ਬੇਟੇ, ਮੈਂ ਕਰ ਲੈ ਸਭ ਕੁਛ, ਕਿ ਚਾਚੂ ਮੇਰੇ ਹੱਥ ਕੰਬਾ ਆਇਆ ਥਾ ਰਨਿੰਗ ਕਰਦੇ ਵੇ। ਹੁੰਦੀ ਨਹੀਂ ਕਿ ਭੈਣ ਜੀ ਕਿਸੇ ਕੇ ਆਉਣ ਲੱਗ ਗਈ। ਹਲੇ ਪੂਰਾ ਨਹੀਂ ਸਿੱਖਿਆ ਹੈ। ਲੱਖ ਰੁਪਏ ਦਾ ਸਾਲ ਦਾ, 1,20,000 ਰੁਪਏ।
ਹੈਲੋ। ਹਾਂਜੀ ਜੀ ਆਏ। ਆਂਦਾ ਤਾਂ ਉਹ ਬਾਹਰ ਕਰਾ।
ਬਾਹਰ ਤਾਂ ਜੀ ਕਰ ਲਿਆ, ਮੈਂ ਅੱਜ ਆਏ ਨਹੀਂ ਆ, ਸੋ ਗਏ ਹੋਣਗੇ ਘਰਾਂ 'ਚ।
ਫਿਰ ਬੂਆ ਬੂਆ ਫੋਨ ਆ ਗਿਆ।
ਨਾ, ਨਾ, ਕਰ।
ਮੈਂ ਕਿਹਾ ਬੂਆ ਫੋਨ ਆ ਰਿਹਾ।
ਹਾਂ, ਠੀਕ ਠੀਕ।
ਹੈਂ? ਮੈਂ ਕਿਹਾ ਬੂਆ ਬੂਆ ਫੋਨ ਆ ਰਹੇ ਆ ਵੀ ਮੈਸੇਜ, ਕਿੱਥੇ ਗਿਆ, ਕਿੱਥੇ ਗਿਆ, ਸਾਰੇ ਬੰਦੇ ਪੁੱਛ ਰਹੇ ਆ। ਹੋਰ ਤਾਂ ਕਿਸੇ ਨੂੰ ਪੁੱਛਦੇ ਨਹੀਂ ਹੈਗੇ ਬੰਦੇ, ਸਾਰੇ ਉਸੀ ਨੂੰ ਪੁੱਛਿਆ।
ਨਾ, ਬਾਲ ਤਾਂ ਮੈਂ ਤੇ ਕਟਾਵਾ ਹੈ।
ਹਾਂ।
ਮੈਂ ਜਲਦੀ ਹੋ ਜਾ ਕੰਮ, ਹੋਰ ਤਾਂ ਕੁਝ ਨਹੀਂ।
ਵੀਡੀਓ ਤਾਂ ਨਹੀਂ ਪਾਈ ਵੀਰੇ?
ਲੈ ਲੈ, ਵੀਡੀਓ ਪਾਣੀ ਹੈ। ਤੈਨੂੰ?
ਵੀਡੀਓ ਨਹੀਂ ਪਾਇਆ ਉਹ।
ਹਾਂ, ਮੈਂ ਵੀਡੀਓ ਨਹੀਂ ਪਾ ਰਿਹਾ।
ਦੇਖ ਵੀ। ਜਗ੍ਹਾ ਚੱਲ ਗਿਆ ਮੁੰਡੇ, ਜਗ੍ਹਾ ਚੱਲ ਗਿਆ।
ਨਾ, ਹਜੇ ਨਹੀਂ, ਹਜੇ ਪਈ ਆ ਤਿਆਰੀ ਪਈ, ਥੋੜ੍ਹੀ ਜਿਹੀ ਰਹਿ ਗਈ ਵੀ।